ਕੌਰ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਪ੍ਰਨੀਤ ਕੌਰ ਜੀ, ਕਾਂਗਰਸ ਨੇ ਤੁਹਾਨੂੰ 2 ਸਾਲ ਸਸਪੈਂਡਡ ਰੱਖਿਆ ਕੈਪਟਨ ਦੇ ਜਾਣ ਤੋਂ ਬਾਅਦ। ਇਹਨਾਂ ਦੀ ਮੈਂ ਇੱਕੋ ਦਮ ਤੁਹਾਨੂੰ ਇਹਨਾਂ ਦੀ ਆਈਡੀਓਲੋਜੀ ਦੀ ਗੱਲ ਕਰਨਾ। ਅਸੈਂਬਲੀ ਦੀਆਂ ਇਲੈਕਸ਼ਨਾਂ ਸੀ ਤੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ ਆਏ ਸੀ, ਉਹਨਾਂ ਦੀ ਜੀਪ ਤੇ ਪ੍ਰਨੀਤ ਕੌਰ ਜੀ ਚੜ੍ਹ ਕੇ ਕੰਪੇਨਿੰਗ ਕਰਦੇ ਰਹੇ ਪ੍ਰਨੀਤ ਕੌਰ। ਤੇ ਜੇ ਪ੍ਰਨੀਤ ਕੌਰ ਜੀ ਤੁਸੀਂ, ਤੁਹਾਡਾ ਘਰ ਦਾ 2 ਸਾਲ ਪਹਿਲੇ ਛੱਡ ਗਿਆ ਸੀ, ਹਿੰਦੁਸਤਾਨ ਦੀਆਂ ਪਰੰਪਰਾਵਾਂ ਮੁਤਾਬਕ ਹਮੇਸ਼ਾ ਜਿਹੜੀ ਘਰ ਦੀ ਹੁੰਦੀ ਉਹ ਘਰ ਦੇ ਦੇ ਪਿੱਛੇ ਜਾਂਦੀ, ਤੇ ਤੁਸੀਂ 2 ਸਾਲ ਲਗਾਤਾਰ ਕੰਪੇਨਿੰਗ ਕਰਦੇ ਰਹੇ, ਬਟ ਤਨਖਾਹ ਕਿਉਂਕਿ ਰਹਿ ਕਿਤੇ ਮਹੀਨੇ ਤਨਖਾਹ ਨਾ ਰਹਿ ਜੇ ਤੁਹਾਡੀ, 2 ਸਾਲ ਤੁਸੀਂ ਕਾਂਗਰਸ 'ਚ ਰਹੇ ਤੇ ਅਖੀਰ ਤੇ ਅਖੀਰਲੀ ਤਨਖਾਹ ਲੈ ਕੇ ਫਿਰ ਗਏ ਨੇ। ਤੁਸੀਂ ਸਮਝਦੇ ਹੋ ਕਿ ਇਹਨਾਂ ਇਸ ਕਿਸਮ ਦੇ ਬੇਅਸੂਲੀ ਸਿਆਸਤਦਾਨਾਂ ਨੂੰ ਹੁਣ ਵੋਟ ਪਏਗੀ? ਅੱਜ ਤੁਸੀਂ ਵੇਖੋ, ਜਿਸ ਪਿੰਡ 'ਚ ਜਾਂਦੇ ਨੇ, ਡਾਂਗਾਂ ਲੈ ਕੇ ਬੰਦੇ ਬਾਹਰ ਖਲੋਤੇ ਨੇ। ਕਿਤੇ ਕੰਪੇਨਿੰਗ ਵੇਖੋ, ਇੱਕ ਉਹ ਰਾਜ ਘਰਾਨਾ ਜਿਹਨੇ ਸ਼ਹਿਰ ਪਟਿਆਲੇ ਦਾ ਵਸਾਇਆ ਹੋਇਆ, ਜਿਹਨੂੰ ਰਾਜ ਕਰਦਿਆਂ ਨੂੰ 225 ਸਾਲ ਹੋ ਗਿਆ। ਅੱਜ ਉਸੇ ਰਿਆਸਤੀ ਲੋਕਾਂ ਦਾ ਇਹ ਹਾਲ ਹੈ ਕਿ ਜਿਹੜਾ ਵੋਟਰ ਇੱਥੋਂ ਦਾ, ਉਹਨਾਂ ਨੇ ਬਕਾਇਦਾ ਤੌਰ ਫੈਸਲਾ ਕਰ ਲਿਆ ਕਿ ਜੇ ਤੁਸੀਂ ਉਹਨਾਂ ਦੇ ਰਾਈਟ ਨੂੰ, ਆਪਣੇ ਸੂਬੇ ਦੇ ਰਾਈਟ ਨੂੰ ਪ੍ਰੋਟੈਕਟ ਕਰਨ ਵਾਸਤੇ ਤੇ ਪਟਿਆਲੇ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਵਾਸਤੇ ਕੰਮ ਕਰਨ ਨੂੰ ਤੁਸੀਂ ਤਿਆਰ ਨਹੀਂ, ਤੇ ਅਸੀਂ ਤੁਹਾਨੂੰ ਸਪੋਰਟ ਕਰਨ ਵਾਸਤੇ ਤਿਆਰ।
ਪਰ ਪ੍ਰਨੀਤ ਕੌਰ ਵਾਰ-ਵਾਰ ਕਹਿ ਰਹੇ ਨੇ ਹਰ ਜਗ੍ਹਾ ਤੇ ਪ੍ਰਚਾਰ 'ਚ ਵੀ ਮੋਦੀ ਦੇ ਹੱਥਾਂ ਦੇ ਵਿੱਚ ਦੇਸ਼ ਸੁਰੱਖਿਅਤ ਹੈ। ਕੀ ਕਹਿਣਾ ਚਾਹੋਗੇ?
ਮੋਦੀ ਦੇ ਹੱਥਾਂ ਦੇ ਵਿੱਚ ਤੇ ਜੋ ਕੁਝ ਸੁਰੱਖਿਅਤ ਹੈ ਉਹ ਤੇ ਨਜ਼ਰ ਆ ਹੀ ਰਿਹਾ। ਇਹ ਜ਼ਰੂਰ ਹੈ ਕਿ ਕੈਪਟਨ ਸਾਹਿਬ ਤੇ ਪ੍ਰਨੀਤ ਕੌਰ ਜੀ ਦੇ ਜਿਹੜੇ ਕੇਸ ਬਣੇ ਸੀ, ਉਹ ਕਿਉਂਕਿ ਉਹਨਾਂ ਦੇ ਹੱਥ ਵਿੱਚ ਨੇ, ਇਹਨਾਂ ਨੂੰ ਸੁਰੱਖਿਆ ਇਸ ਗੱਲ ਦੀ ਪੱਕੀ ਮਿਲਦੀ। ਜਿਹੜਾ ਜਕਰੰਦਾ ਟਰਸਟ ਵਾਲਾ ਕੇਸ ਹੈ, ਜਿਹੜਾ ਈਡੀ ਇਹਨਾਂ ਦੇ ਅਗੇਂਸਟ ਕਾਰਵਾਈ ਕਰ ਰਹੀ ਸੀ, ਉਹ ਸਾਰਾ ਮੋਦੀ ਸਾਹਿਬ ਦੇ ਹੱਥ 'ਚ ਹੈ ਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਹੋਣਗੇ ਤੇ ਤਾਂ ਹੀ ਇਹਨਾਂ ਦੀ ਜਾਨ ਛੁੱਟੇਗੀ। ਗੱਲ ਇੰਨੀ ਹੈ। ਹੁਣ ਪਟਿਆਲੇ ਦੇ ਲੋਕਾਂ ਨੇ ਆਪਣੇ ਕੰਮ ਕਰਾਣੇ ਕਿ ਇਹਨਾਂ ਦੀ ਜਾਨ ਛਡਾਣੀ, ਇਹ ਫੈਸਲਾ ਹੁਣ ਲੋਕਾਂ ਨੇ, ਪੰਜਾਬ ਵਾਲਿਆਂ ਨੇ ਕਰਨਾ।
ਬਾਜਵਾ ਸਾਹਿਬ, ਅੰਮ੍ਰਿਤਾ ਵੜਿੰਗ ਵੱਲੋਂ ਪਿੱਛੇ ਬਿਆਨ ਦਿੱਤਾ ਗਿਆ ਪੰਜੇ ਦਾ, ਤੁਹਾਨੂੰ ਕੀ ਲੱਗਦਾ ਬਿਆਨ ਸਹੀ ਸੀ?
ਛੋਟੇ ਵੀਰ, ਉਹਨਾਂ ਨੇ ਖੁਦ ਮਾਫੀ ਮੰਗ ਲਈ ਹੈ, ਬਿਆਨ ਵਾਪਸ ਲੈ ਲਿਆ, ਤੋ ਉਹਨਾਂ ਦੀ ਕਲੈਰੀਫਿਕੇਸ਼ਨ ਉਹਨੇ ਆਪ ਦੇ ਦਿੱਤੀ, ਮੈਨੂੰ ਉਹਦੇ ਤੇ ਕਲੈਰੀਫਿਕੇਸ਼ਨ ਦੇਣ ਦੀ ਲੋੜ ਨਹੀਂ।
ਬਾਜਵਾ ਸਾਹਿਬ, ਆਪ ਜੀ ਦਾ ਇੱਕ ਬਿਆਨ ਆਇਆ ਕਿ ਜੇ ਰਵਨੀਤ ਬਿੱਟੂ ਜਿੱਤ ਜਾਂਦਾ ਤਾਂ ਵੀ ਤੁਸੀਂ ਸਿਆਸਤ ਛੱਡ ਦੋਗੇ।
ਤੇ ਮੈਂ ਕਦੋਂ ਮੁੱਕਰਿਆ ਜੀ?
ਹੈ ਜੀ?
ਮੈਂ ਕਦੋਂ ਮੁੱਕਰਿਆ? ਤੁਸੀਂ ਫਿਕਰ ਕਿਉਂ ਕਰਦੇ ਹੋ, ਐਡੇ ਕਾਹਲੇ ਕਿਉਂ? ਮੈਂ ਕਿਤੇ ਨਹੀਂ ਛੱਡਣ ਲੱਗਾ ਸਿਆਸਤ। ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਆਵਾਂਗੇ।
ਬਾਜਵਾ ਸਾਹਿਬ।
ਮੈਂ ਉਸ ਬਿਆਨ ਤੇ ਬਿਲਕੁਲ ਡਟ ਕੇ ਖਲੋਤਾ। ਇਹਨੂੰ ਬਕਾਇਦਾ ਤੌਰ ਇਸ ਗਦਾਰ ਨੂੰ ਸਬਕ ਸਿਖਾਣਗੇ ਲੁਧਿਆਣੇ ਦੇ ਲੋਕ, ਜਿਹੜੇ ਆਪਣੇ ਦਾਦੇ ਦੀ ਜਿਸ ਨੇ ਪੰਜਾਬ ਵਾਸਤੇ ਲੜਾਈ ਲੜੀ, ਕਾਂਗਰਸ ਦਾ ਮੁੱਖ ਮੰਤਰੀ ਸੀ, ਉਹਦੀ ਭਾਜਪਾ ਦੇ ਪੋਸਟਰ ਤੇ ਫੋਟੋ ਲਵਾਣੀ, ਇਸ ਤੋਂ ਵੱਡੀ ਤੋਹੀਨ ਕੋਈ ਸਾਹਿਬ ਬੇਅੰਤ ਸਿੰਘ ਦੀ ਕਰ ਨਹੀਂ ਸੀ ਸਕਦਾ। ਇਸੇ ਗੱਲ ਕਾਰਨ ਮੈਂ ਫੈਸਲਾ ਕੀਤਾ, 2 ਦਿਨਾਂ ਬਾਅਦ ਘਰ ਮੈਂ ਕਿਰਾਏ ਤੇ ਲੱਭ ਰਿਹਾ, ਕਿਰਾਏ ਤੇ ਘਰ ਲੱਭਾਂਗਾ, ਮੈਂ ਸਾਰੇ ਪੰਜਾਬ ਦੀ ਕੈਂਪੇਨ ਉੱਥੋਂ ਚਲਾਵਾਂਗਾ। ਉੱਥੇ ਅਸੀਂ ਮੋਰਚਾ ਕੱਢਾਂਗੇ, ਇਹਦਾ ਮੋਰਚਾ ਪੁੱਟ ਕੇ ਉਦਣ ਹੀ ਫਿਰ ਘਰ ਛੱਡ ਕੇ ਉੱਥੋਂ ਵਾਪਸ ਆਵਾਂਗੇ।
ਬਾਜਵਾ ਸਾਹਿਬ, ਇਹ ਸਿਰਫ ਤੁਸੀਂ ਰਵਨੀਤ ਬਿੱਟੂ ਕਰਕੇ ਹੀ ਕਹਿ ਰਹੇ ਹੋ ਕਿ ਬਾਕੀ ਵੀ ਹੋਰ ਕੈਂਡੀਡੇਟ ਵੀ ਖੜੇ ਨੇ ਜੀ ਬਾਕੀ ਪਾਰਟੀਆਂ, ਜਿਵੇਂ ਤੁਸੀਂ ਕਿਹਾ ਸੀਗਾ ਜਿਹੜਾ ਮੰਨ ਜਾਂਗੇ ਜੀ ਅਸੀਂ, ਤੁਸੀਂ ਉੱਥੇ ਬੈਠੇ ਹੋ।
ਨਹੀਂ, ਮੇਰੀ ਸੁਣੋ, ਜਿੰਨੇ ਕਾਂਗਰਸ ਦੇ ਗੱਦਾਰ ਨੇ ਉਹਨਾਂ ਵੱਲ ਸਪੈਸ਼ਲ Partap Singh Bajwa ਦਾ ਧਿਆਨ ਹੈ, ਤੇ ਤਾਂ ਹੀ ਪਹਿਲੇ ਦਿਨ ਹੀ ਮੈਂ ਪ੍ਰਨੀਤ ਕੌਰ ਦੇ ਹਲਕੇ 'ਚ ਆਇਆ, ਫੇਰ ਬਿੱਟੂ ਤੇ ਚੱਲਿਆ। ਉਹਦਾ ਕਹਿਣ ਦਾ ਮਕਸਦ ਸੀ ਕਿ ਉੱਥੇ ਤੇ ਲਾਵਾਂਗੇ ਡੇਰੇ, ਲੁਧਿਆਣੇ ਤੋਂ ਸਾਰਾ ਪੰਜਾਬ 'ਚ ਚੱਕਰ ਲਾਣਾ ਵੀ ਸੌਖਾ ਹੋ ਜਾਣਾ, ਤੁਸੀਂ ਸਮਝਦੇ ਹੋ। ਦੂਜੀ ਗੱਲ ਇਹ ਕਿ ਜਦੋਂ ਕਾਂਗਰਸ ਦਾ CLP ਦਾ ਲੀਡਰ ਜਾ ਕੇ ਉੱਥੇ ਡੇਰਾ ਲਾਏਗਾ, ਲੋਕਾਂ ਨੂੰ ਵੀ ਸਮਝ ਆਏਗੀ ਕਿ ਗਹਿ ਗੱਚ ਲੜਾਈ ਲੜਨ ਵਾਸਤੇ ਆਏ ਨੇ ਤੇ ਬਕਾਇਦਾ ਤੌਰ ਇਹਦਾ ਮਾਂਜਾ ਲਾਹ ਕੇ ਫੇਰ ਵਾਪਸ ਜਾਣਗੇ। ਜਿਹੜੇ ਜਿਹੜੇ ਬੰਦਿਆਂ ਨੇ ਪੰਜਾਬ ਨਾਲ ਗੱਦਾਰੀ ਕੀਤੀ ਤੇ ਕਾਂਗਰਸ ਨਾਲ ਵਿਸ਼ੇਸ਼ ਤੌਰ ਕੀਤੀ, ਉੱਥੇ ਮੇਰਾ ਵਿਸ਼ੇਸ਼ ਧਿਆਨ ਰਹੇਗਾ, ਭਾਵੇਂ ਹੁਸ਼ਿਆਰਪੁਰ ਹੋਏ, ਭਾਵੇਂ ਪਟਿਆਲਾ ਹੋਏ, ਉਹਦੇ ਵਿੱਚ ਭਾਵੇਂ ਫਤਿਹਗੜ੍ਹ ਸਾਹਿਬ ਹੋਏ ਤੇ ਭਾਵੇਂ ਲੁਧਿਆਣੇ ਵਾਲੀਆਂ 4 ਸੀਟਾਂ ਹੋਣ, ਇਹਨਾਂ ਦਾ ਤੇ ਪਹਿਲੇ ਅਸੀਂ ਕੰਮ ਕਰਾਂਗੇ ਹੀ ਕਰਾਂਗੇ ਜੀ। ਬਾਕੀਆਂ ਦੇ ਵਿੱਚ ਤੇ ਅਸੀਂ ਲੜਾਈ ਲੜਨੀ ਲੜਨੀ, ਆਲਰੇਡੀ ਲੜ ਰਹੇ ਹਾਂ। ਇਹ ਸਾਡੀ ਇੱਕ ਵੱਡੀ ਇੱਕ ਲੜਾਈ ਹੈ ਦੇਸ਼ ਨੂੰ ਬਚਾਉਣ ਦੀ, ਕਨਸਟੀਟਿਊਸ਼ਨ ਨੂੰ ਬਚਾਉਣ ਦੀ ਜਿਹੜੀ ਲੜਾਈ ਹੈ। ਇਸੇ ਕਾਰਨ ਅਸੀਂ ਵਿਸ਼ੇਸ਼ ਤੌਰ ਤੇ ਡਾਕਟਰ ਸਾਹਿਬ ਨੂੰ ਗੁਜ਼ਾਰਿਸ਼ ਕਰਕੇ ਇਹ ਗੱਲ ਕਹੀ ਹੈ ਕਿ ਆਈਡੀਓਲੋਜੀਕਲੀ ਤੁਸੀਂ ਆਈਡੀਓਲੋਜੀ 'ਚ ਬਲੀਵ ਕਰਦੇ ਹੋ ਤੇ ਤੁਸੀਂ ਆਓ ਤੇ ਕਾਂਗਰਸ ਦੀ ਇੱਥੇ ਆ ਕੇ।
ਬਾਜਵਾ।